ਰੌਸ਼ਨ ਦੀ ਹੱਟੀ ਵਾਲਾ ਰੂੰਗਾ ਭੂੰਗਾ ਮਿਲਦਾ ਨੀ ਗੋਰਿਆਂ ਦੇ ਵੱਡੇ ਵੱਡੇ ਮੌਲਾਂ 'ਚ। ਮਣਾ ਮੂੰਹ ਹੀ ਸਿੱਖਿਆ ਤੇ ਪਿਆਰ ਸੀ ਝਲਕਦਾ ਓਏ ਭਾਬੀਆਂ ਦੇ ਮਿੱਠਿਆਂ ਮਖੌਲਾਂ 'ਚ। ਰੌਸ਼ਨ ਦੀ ਹੱਟੀ ਵਾਲਾ ਰੂੰਗਾ ਭੂੰਗਾ ਮਿਲਦਾ ਨੀ ਗੋਰਿਆਂ ਦੇ ਵੱਡੇ ਵੱਡੇ ਮੌਲਾਂ 'ਚ। ਮਣਾ ਮੂੰਹ ਹੀ ਸਿੱਖਿਆ ਤੇ ਪਿਆਰ ਸੀ ਝਲਕਦਾ ਓਏ ਭਾਬੀਆਂ ਦੇ ਮਿੱਠਿਆਂ ਮਖੌਲਾਂ 'ਚ। ਆਪਣੇ ਆ ਪਾਈਆਂ ਬਾਝੋਂ ਦੁੱਖਾਂ ਤੇ ਮੁਸੀਬਤਾਂ 'ਚ, ਆਪਣੇ ਆ ਪਾਈਆਂ ਬਾਝੋਂ ਦੁੱਖਾਂ ਤੇ ਮੁਸੀਬਤਾਂ 'ਚ, ਕਿਹੜਾ ਆ ਕੇ ਸੀਨੇ ਨਾਲ ਲਾਉਂਦਾ ਏ। ਬੜੀ ਔਖੀ ਲੰਘੇ ਪਰਦੇਸੀਆਂ ਦੀ ਲਾਈਫ, ਕਦੇ ਪਿੰਡ ਕਦੇ ਬਾਪੂ ਚੇਤੇ ਆਉਂਦਾ ਏ। ਉਹ ਬੜੀ ਔਖੀ ਲੰਘੇ ਪਰਦੇਸੀਆਂ ਦੀ ਲਾਈਫ, ਕਦੇ ਬਾਪੂ ਕਦੇ ਪਿੰਡ ਚੇਤੇ ਆਉਂਦਾ ਏ। ਕਦੇ ਮਾਂ ਕਦੇ ਪਿੰਡ ਚੇਤੇ ਆਉਂਦਾ ਏ, ਕਦੇ ਯਾਰ ਕਦੇ ਪਿੰਡ ਚੇਤੇ ਆਉਂਦਾ ਏ, ਕਦੇ ਬਾਪੂ ਕਦੇ ਪਿੰਡ ਚੇਤੇ ਆਉਂਦਾ ਏ।